ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਜੀ। ਗਰੁੱਪ ਤੇ ਆਉਣ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਜੀ। ਅੱਜ ਦੂਜੇ ਦਿਨ ਵੀ ਸੋਹਣਾ ਚਮਕਾਰ ਹੋ ਗਿਆ ਜੀ, ਧੁੱਪ ਨਿਕਲੂਗੀ ਅੱਜ ਫੇਰ। ਬੱਚੇ ਬਹਾ ਤੇ ਆਪਾਂ ਨੇ, ਠੀਕ ਹੈ ਜੀ, ਢਾਂਗੀ ਤੇ ਛੇਤੀ ਲੱਗ ਜਾਂਦੇ, ਛੋਟੇ ਹੁੰਦੇ ਇੱਕ ਨਾ ਬੈਠਾ ਹੋਣ ਲੱਗ ਜਿਓ ਜੀ। ਹਾਂਜੀ, ਬਾਕੀ ਹੋਰ ਸਭ ਦੇ ਜਾਨਵਰ ਪੰਛੀ ਸਭ ਦੇ ਠੀਕ ਠਾਕ ਆ ਜੀ। ਹੋਰ ਅੱਜ ਆਪਾਂ ਤੁਹਾਡੇ ਨਾਲ ਮੈਡੀਸਿਨ ਬਾਰੇ ਜਿੰਨੀ ਕੁ ਸਾਨੂੰ ਆਉਂਦੀ ਹੈ ਜਾਣਕਾਰੀ ਸ਼ੇਅਰ ਕਰਾਂਗੇ ਜੀ। ਜੋ ਆਪਾਂ ਨੇ ਵਰਤੀ ਆ, ਜੋ ਆਪਾਂ ਨੇ ਰਿਜ਼ਲਟ ਲਏ ਆ ਜੀ ਮੈਡੀਸਿਨ ਦੇ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਵੀ ਜਿੱਦਾਂ ਜਿੱਦਾਂ ਵੀ ਹੋਈ ਸਾਰੀ ਜਾਣਕਾਰੀ ਸਹੀ ਜੋ ਆਪਾਂ ਨੇ ਵਰਤੀ ਹੈ ਜੀ ਆਪ, ਠੀਕ ਹੈ ਜੀ। ਆ ਜਾਓ, ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜਿਹੜੀ ਜ਼ਿਆਦਾ ਦਿੱਕਤ ਆ ਰਹੀ ਹੈ, ਜਿਹੜੀ power jel ਪੁਰਾਣੀ ਬੰਦ ਹੋ ਗਈ ਜੀ, ਉਹਦੇ ਵਿੱਚ ਓਫਸਾਕਲੋਸਿਨ ਜਿਹੜਾ ਸਾਲਟ ਸੀ ਉਹ ਕੱਢਤਾ। ਇਹ power jel ਦਾ ਥੋੜ੍ਹਾ ਜਿਹਾ ਘੱਟ ਅਸਰ ਆ, ਪਰ ਆਪਾਂ ਜਿੰਨਾ ਚਿਰ ਕੋਈ ਨਵੀਂ ਜਾਣਕਾਰੀ ਨਹੀਂ ਮਿਲੀ, ਉਹ ਸੇਮ ਸਾਲਟ ਦੀ ਆਪਾਂ ਨੇ ਇਹਦੇ ਵਿੱਚ ਜਿਹੜੀ ਆਪਾਂ ਨਵੀਂ power jel, ਇਹਦੇ ਵਿੱਚ ਆਪਣਾ ਲਿਕਸਨ ਪਾਊਡਰ ਪਾ ਕੇ ਵਿੱਚ ਥੋੜ੍ਹਾ ਜਿਹਾ ਦੋ ਕੁ ਚੁਟਕੀਆਂ, 10 ml ਇਹ ਪਾ ਕੇ, 10 ml ਆਪਣਾ ਲੀਵਰ ਵਾਲੀ ਦਵਾਈ ਪਾ ਕੇ, 10 ml ਆਪਾਂ ਨੇ ਮਲਟੀ ਸਟਾਰ ਪਾ ਕੇ, ਉਹ ਬੂੰਦਾਂ ਚਾਰ ਚਾਰ ਪਾ ਦਿੰਦੇ ਤੇ ਜਿਨ੍ਹਾਂ ਨੂੰ ਜਿਹੜਾ ਢਿੱਲਾ ਮੱਠ ਲੱਗਦੀ ਤੀ, ਜਾਣੀ ਐਨ ਤਰ ਬਰ ਤਰ ਹੋ ਜਾਂਦਾ ਤਾ ਕਬੂਤਰ ਉਹ। ਇਹਦੇ ਨਾਲ ਵੀ ਕੰਮ ਚਲਾਇਆ। ਪਰ ਹੁਣ ਜਾਣੀ ਜ਼ਿਆਦਾ ਦਿੱਕਤ, ਜਾਣੀ ਇਹ ਇਕੱਲੀ ਦਾ ਕੋਈ ਰਿਜ਼ਲਟ ਜ਼ਿਆਦਾ ਖਾਸ ਖਾਸ ਨਹੀਂ ਹੈਗਾ। ਇਹ ਤੁਹਾਨੂੰ ਲਿਆਉਣ ਦੱਸਦੇ ਹਾਂ ਜੀ। ਬਹੁਤ ਵਧੀਆ ਰਿਜ਼ਲਟ ਹੈ ਜੀ ਇਹ ਦਵਾਈ ਦਾ, ਜਾਣੀ ਦੇਣੇ ਪੰਜ ਤੁਪਕੇ ਆ ਇਹਦੇ। ਪਾਵਰ ਨਾਲੋਂ ਵਧੀਆ ਰਿਜ਼ਲਟ ਆ। ਇਹੀ ਸੇਮ ਸਾਲਟ ਆ ਜਿਹੜੀ ਪੁਰਾਣੀ ਆਪਣੀ power jel ਤੀ, ਉਹਦੇ ਨਾਲ ਦੇ ਸੇਮ ਸਾਲਟ ਆ ਜੀ। ਆਹ ਦੇਖੋ, ਆਹ ਦਵਾਈ ਆ ਦਿੱਤੀ ਹੈ ਜੀ ਆਪਾਂ ਨੇ ਇਹ ਪੂਰੀ ਐਨ ਦਵਾਈ ਪੰਜ ਪੰਜ ਤੁਪਕੇ, ਪੀਲੇ ਰੰਗ ਦੀ ਵਿੱਚ ਦਵਾਈ ਹੁੰਦੀ ਹੈ ਜੀ ਗਾੜ੍ਹੀ ਜੀ। ਅਤੇ ਪੰਜ ਪੰਜ ਤੁਪਕੇ ਦਿਓ, ਜਿਹੜਾ ਬੱਚਾ ਜਾਂ ਕਬੂਤਰ ਢਿੱਲਾ ਤਰ ਬਰ ਤਰ ਹੋ ਜਾਂਦਾ ਜੀ, ਐਨ ਚੁਸਤ ਚਲਾਕ ਦੂਏ ਦਿਨ। ਸਭ ਤੋਂ ਵੱਧ ਪ੍ਰੋਬਲਮ ਇਹ ਚੀਜ਼ ਦੀ ਆ ਰਹੀ ਹੈ ਜੀ। 60-65 ਰੁਪਏ ਦੀ ਸੀਸੀ ਹੈ ਜੀ ਇਹ। ਬਹੁਤ ਵਧੀਆ ਇਹਦਾ ਰਿਜ਼ਲਟ ਹੈ ਜੀ। ਆਪਾਂ ਵਰਤੀ ਹੈ ਜੀ ਇਹ, 10 ਕੁ ਦਿਨ ਹੋ ਗਏ ਲਿਆਂਦੀ ਨੂੰ, ਦਿੱਤੀ ਆ ਕਬੂਤਰਾਂ ਨੂੰ, ਵਧੀਆ ਰਿਜ਼ਲਟ ਹੈ ਜੀ ਇਹਦਾ। ਧਿਆਨ ਨਾਲ ਦੇਖ ਲਓ ਜੀ, 60-65 ਰੁਪਏ ਦੀ ਇਹਦੀ ਸ਼ੀਸ਼ੀ। ਇਹ ਨਵੀਂ ਆ ਜੀ ਜਿਹੜੀ ਆਹ ਆਈ ਆ, ਮਤਲਬ ਆਹ ਜਿਹੜੀ ਪੁਰਾਣੀ ਬੰਦ ਹੋ ਗਈ, ਉਹ ਸੇਮ ਸਾਲਟ ਹੈ ਜਿਹੜੇ ਸਾਲਟ ਉਹਦੇ ਵਿੱਚ ਤੇ ਸਾਰੇ ਆਹ ਸਾਲਟ ਆ ਜੀ। ਇਹ ਆਪਣਾ ਹੋ ਗਿਆ power jel, ਠੀਕ ਹੈ ਜੀ। ਹੁਣ ਆ ਜਾਓ ਆਪਣਾ ਅੱਜ ਕੱਲ੍ਹ ਹੁਣ ਜਿੱਕਣਾ ਮਲੱਪਾਂ ਦੀ ਦਵਾਈ ਲਾਉਣੀ ਆ ਸਭ ਵੀਰਾਂ ਨੇ, ਵੀ ਜਿੱਕਣਾ ਪੱਟਣ 'ਤੇ ਪਹਿਲਾਂ ਅਗਲਾ 20 ਦਿਨ ਲਾਉਂਦਾ, ਕੋਈ 15 ਦਿਨ ਲਾਉਂਦਾ। ਦੇਖੋ ਜੀ, ਨਾਲੇ ਨੋਰਮਲ ਨਾਲੇ ਮਲੱਪ ਵਧੀਆ ਕੱਢਦੀ ਹੈ ਜੀ। ਉਹ ਆ ਪੈਪਰਾਜਿਨ, ਆਹ ਦੇਖੋ ਜੀ, ਪੈਪਰਾਜਿਨ ਅਤੇ ਹਾਈਟੈਕ।
ਇੱਕ ਕਬੂਤਰ ਨੂੰ ਪੈਪਰਾਜਨ 1 ml, 4 ਤੁਪਕੇ ਇਹਦੇ ਹਾਈਟੈਕ ਦੇ ਵਿੱਚ ਮਿਲਾ ਲੈਣੇ ਆ। ਚਾਹੇ ਆਪਣਾ ਗੁੜ ਪਾਣੀ 'ਚ ਉਬਾਲ ਲਓ, ਕੁਛ ਕਰ ਲਓ, ਹੈ ਨਾ। ਉਹ ਕਰਕੇ ਠੰਡਾ ਕਰਕੇ ਗੁੜ ਜਮਾਂ ਹੀ ਚਾਹਣੀ ਬਣਾ ਕੇ ਗੁੜ ਦੀ, ਉਹ ਠੰਡਾ ਕਰਕੇ ਪਾਣੀ ਇਹ ਵਿੱਚ ਪਾ ਲਓ। ਇੱਕ ਇੱਕ ਦਾ ਯਾਨੀ 15-15 ml, 20-20 ml ਜਿਹਨੇ ਦੇਣੀ ਆ ਉਹ ਦੇ ਸਕਦਾ, ਯਾਨੀ ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ, ਬਹੁਤ ਮਲੱਪ ਨਿਕਲਦੀ ਜੀ ਇਹਨਾਂ ਨਾਲ। ਮੈਂ ਇਹੀ ਯੂਜ਼ ਕਰਦਾ, ਹੋਰ ਕੋਈ ਦਵਾਈ ਮੇਰੇ ਕੋਲ ਯੂਜ਼ ਨਹੀਂ ਕਰੀ, ਠੀਕ ਹੈ ਜੀ। ਐਤਕੀ ਮਤਲਬ ਜਦ ਚੱਲਦੀ ਬਾਜ਼ੀਆਂ 'ਚ ਜਿਹੜੀ ਉਹ ਦੇਣੀ ਆ ਬਾਹਰ ਮਾਊਟ ਲਿਆਵਾਂਗੇ ਜੀ, ਉਹਦੀ ਵੀ ਵੀਡੀਓ ਪਾਉਂਗੇ ਜੀ ਆਪਾਂ ਬਾਹਰ ਮਾਊਟ ਦੀ। ਵਧੀਆ ਜਾਣੀ ਆਪਾਂ ਵਰਤੀ ਤਾਂ ਹੈ ਨਹੀਂ, ਕੋਈ ਮਿੱਤਰ ਨੇ ਵਰਤੀ ਆ, ਵਧੀਆ ਰਿਜ਼ਲਟ ਆ ਜੀ। ਕਹਿੰਦੇ ਸਮੇਂ 'ਤੇ ਕਹਿਣਾ ਬਾਜੀ ਛੱਡਣੀ ਆ ਤਾਂ ਰਿਜ਼ਲਟ ਉਹਦਾ ਬਹੁਤ ਵਧੀਆ ਏ। ਇਹ ਦੇਖੋ ਜੀ, ਇਹ ਹਾਈਟੈਕ ਹੈ, ਇਹ ਪੈਪਰਾਜੀਨ ਆ, ਠੀਕ ਹੈ ਜੀ। 1 ml ਦਿੰਦੇ ਆ ਬੱਚੇ ਨੂੰ, ਅੱਧਾ ml ਦਿੰਦੇ ਆ, 3 ਤੁਪਕੇ ਇਹਦੇ ਦਿੰਦੇ ਆ ਜਿਹੜੇ ਬੱਚੇ ਨੂੰ ਲਾਉਣੀ ਆ, ਠੀਕ ਹੈ ਜੀ। ਉਹਦੇ ਬਾਅਦ ਆਪਣੀ ਆ ਗਈ ਲੀਵਰ ਟੌਨਿਕ, ਸਾਰਿਆਂ ਨਾਲੋਂ ਵਧੀਆ ਲੀਵਰ ਟੌਨਿਕ ਹੈ ਜੀ ਬਰੋਟੋਨ। Full top to top full result ਹੈ ਜੀ। ਕਬੂਤਰ ਦਾਣੇ ਛੱਡੇ ਹੋਣ, ਨਾ ਖਾਂਦਾ ਹੋਵੇ, ਅੰਦਰ ਲੀਵਰ ਦੇ ਵਿੱਚ ਕੋਈ ਪ੍ਰੋਬਲਮ ਹੋਵੇ, ਸਭ ਨਾਲੋਂ ਬੈਸਟ ਰਿਜ਼ਲਟ ਜੀ ਇਹ ਦਵਾਈ ਦਾ ਬਰੋਟੋਨ ਦਾ। ਇਹ ਕਈ ਵੀਰਾਂ ਨੂੰ ਪਤਾ ਨਹੀਂ, ਇਹ ਜ਼ਿਆਦਾ ਦੇ ਦਿੰਦੇ ਆ, ਫਿਰ ਇਹ ਤੁਹਾਨੂੰ ਪਤਾ ਜ਼ਿਆਦਾ ਦਵਾਈ, ਜ਼ਿਆਦਾ ਕੋਈ ਵੀ ਚੀਜ਼ ਆ ਨੁਕਸਾਨ ਕਰਦੀ ਹੈ ਜੀ। ਇਹਦੀ ਡੋਜ਼ ਹੈਗੀ ਇੱਕ ਕਬੂਤਰ ਦੀ 4 ਤੁਪਕੇ, ਜ਼ਿਆਦਾ ਨਹੀਂ ਹੈਗੀ ਜੀ, 4 ਜਾਂ 5 ਤੁਪਕੇ ਆ। ਆਪਾਂ ਇੱਕ ਇੱਕ ਦੋ ਦੋ ml ਦੇ ਦਿੰਦੇ ਆ, ਉਹ ਫਿਰ ਅੰਦਰ ਕਬੂਤਰ ਦੇ ਸੈੱਟ ਹੀ ਨਹੀਂ ਆਉਂਦੀ। ਕੋਈ ਵੀ ਚੀਜ਼ ਆ ਹੁਣ ਜੇ ਜ਼ਿਆਦਾ ਦਊਂਗੇ ਅੰਦਰ ਨੁਕਸਾਨ ਹੀ ਕਰਨਾ ਜੀ ਉਹਨੇ। ਇਹ ਨੋਟ ਕਰ ਲਓ ਜੀ ਆਪਣੇ ਵੀਰ ਜਿਹੜੇ ਸ਼ੌਂਕੀ ਆ ਜੀ ਸਾਰੇ। ਇਹ ਬਰੋਟੋਨ ਕਬੂਤਰ ਨੂੰ 4 ਜਾਂ 5 ਬੂੰਦਾਂ ਹੀ ਦੇਣੀਆਂ 10 ml ਪਾਣੀ ਦੇ ਵਿੱਚ, ਠੀਕ ਹੈ ਜੀ। ਜੇ ਤੁਹਾਡਾ ਕਬੂਤਰ ਜ਼ਿਆਦਾ ਜਿਹੜਾ ਸੋਕੇ 'ਚ ਆਇਆ ਵਾ, ਉਹਦਾ ਵੀ ਤੁਹਾਨੂੰ ਦੱਸਦਾ ਜੀ ਮੈਂ ਇਲਾਜ। ਜ਼ਿਆਦਾ ਸੋਕੇ ਜਾਂ ਕਮਜ਼ੋਰ ਹੋ ਗਿਆ ਕਬੂਤਰ, ਠੀਕ ਹੈ ਜੀ, ਦੁੱਧ ਲੈ ਲੈਣਾ ਜੀ, ਥੋੜ੍ਹਾ ਜਿਹਾ ਦੁੱਧ ਲੈ ਲੈਣਾ ਤੁਸੀਂ, 20 ਕੁ ml ਦੁੱਧ ਲੈਣਾ, 20 ਕੁ ml ਵਿੱਚ ਪਾਣੀ ਪਾ ਲੈਣਾ, ਠੀਕ ਆ ਜੀ। ਅੱਧਾ ਚਮਚਾ ਜਾਂ ਪੂਰਾ ਚਮਚਾ ਪੂਰਾ ਉਹਦਾ ਚੀਨੀ ਦਾ ਲੈ ਲੈਣਾ। ਜਮਾਂ ਹੀ ਜਦ ਉਹ ਮੈਲਟ ਹੋ ਗਈ ਵਿੱਚ ਚੀਨੀ ਯਾਰ ਪਾਣੀ ਦੇ ਉਹਦੇ ਵਿੱਚ, ਉਹ 10-10 ml ਕਬੂਤਰ ਨੂੰ ਰੋਜ਼ ਦੇਈ ਜਾਓ। ਅਤੇ ਆਹ ਗੋਲੀ ਹੈ ਜੀ, ਆਹ ਨਿਊਰੋਬਿਨ ਫੋਰਟ ਦੀ ਇੱਕ ਗੋਲੀ ਇਹ ਦੇਈ ਜਾਓ, ਤੁਹਾਡੇ ਕਬੂਤਰ ਦਾ ਸੋਕਾ ਦਿਨਾਂ 'ਚ ਠੀਕ ਹੋ ਜਾਊਗਾ ਜੀ। ਜਦ ਤੁਹਾਨੂੰ ਲੱਗਣ ਲੱਗ ਗਿਆ ਵੀ ਥੋੜ੍ਹਾ ਚੁਗਣ ਚਾਗਣ ਲੱਗ ਗਿਆ, ਤੁਸੀਂ ਟੈਰਾਮਾਈਸਿਨ ਦੀ ਗੋਲੀ ਵੀ ਦੇ ਸਕਦੇ ਹੋ, ਉਹ ਵੀ ਆਪਣੇ ਕੋਲ ਹੈਗੀ ਇੱਧਰ ਪਈ, ਠੀਕ ਹੈ ਜੀ। ਬਹੁਤ ਵਧੀਆ ਰਿਜ਼ਲਟ ਹੈ ਜੀ। ਅਤੇ ਹੁਣ ਕਈ ਵੀਰਾਂ ਨੇ ਕਹਿਣਾ ਪਰ ਪਟਾਈ ਹੋ ਗਈ, ਪਰ ਪਟਾਈ ਤੋਂ ਬਾਅਦ ਆਪਾਂ ਨੇ ਕੀ ਕਰਨਾ? ਪਰ ਪਟਾਈ ਤੋਂ ਬਾਅਦ ਆਪਾਂ ਨੇ ਕੈਲਸ਼ੀਅਮ ਦੀ ਲੋੜ ਪੈਣੀ ਆ ਕਬੂਤਰਾਂ ਨੂੰ। ਕਈ ਵੀਰ ਔਸਟਾਵੇਟ ਦਿੰਦੇ ਆ, ਉਹ ਵੀ ਬਹੁਤ ਵਧੀਆ ਜੀ, ਗੁਲਾਬੀ ਰੰਗ ਦਾ। ਇਹ ਆ ਜਿਹੜਾ ਇਹ ਖਾਸ ਬਹੁਤ ਵਧੀਆ ਸ਼ਾਈਨਿੰਗ ਆਉਂਦੀ ਹੈ, ਇਹਦੇ 'ਚ ਸਾਰੇ ਮਲਟੀ ਵਿਟਾਮਿਨ ਹੁੰਦੇ ਆ ਜੀ। ਮਲਟੀ ਸਟਾਰ ਇਹ ਆਪਣੇ ਕੋਲ ਖਤਮ ਹੋ ਗਈ ਜੀ, ਆਪਾਂ ਲਿਆਉਂਗੇ ਹੁਣ ਜਾਂ ਪੱਟੂਗੇ। ਇਹ ਮਲਟੀ ਸਟਾਰ ਆ ਜੀ, ਬਹੁਤ ਸੋਹਣਾ, ਜ਼ਿਆਦਾ ਵਧੀਆ ਰਿਜ਼ਲਟ ਆ ਜੀ। ਲੋਹੇ ਵਰਗੇ ਜਿੱਕਣਾ ਕਹਿੰਦੇ ਤਿੱਕਣਾ ਫੰਗ ਆਉਣੇ ਇਹਦੇ ਨਾਲ, ਟੋਪ ਰਿਜ਼ਲਟ ਹੈ ਜੀ ਇਹ ਦਵਾਈ ਦਾ। ਇਹ ਦੇਖੋ ਜੀ ਧਿਆਨ ਨਾਲ, ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ। ਇਹ ਤੁਸੀਂ ਆਪਣੇ ਕਬੂਤਰਾਂ ਨੂੰ ਪਾ ਸਕਦੇ ਆ ਜੀ।
ਇਹਦੀ ਡੋਜ਼ ਆਪਾਂ ਜਿਹੜੀ ਵਰਤਦੇ ਹਾਂ, 1 ਲੀਟਰ ਪਾਣੀ ਦੇ ਵਿੱਚ 2 ml ਵਰਤਦੇ ਹਾਂ ਜੀ, ਜ਼ਿਆਦਾ ਨਹੀਂ ਵਰਤਦੇ। 1 ਲੀਟਰ ਪਾਣੀ ਦੇ ਵਿੱਚ 2 ml ਵਰਤਦੇ ਹਾਂ ਜੀ। ਮਲਟੀ ਸਟਾਰ ਦੇਖ ਲਓ ਧਿਆਨ ਨਾਲ ਜੀ, ਠੀਕ ਹੈ ਜੀ। ਅਤੇ ਇਹ ਨੋਰਮਲ ਆ ਜੀ, ਇਹ ਇਕੱਲੀ ਲੀਵਰ ਵਾਸਤੇ ਆ ਜੀ। ਇਹ ਪਹਿਲਾਂ ਲਿਆਂਦੀ ਤੀ, ਇਹਦਾ ਯਾਨੀ ਇਹਦਾ ਰਿਜ਼ਲਟ ਕੋਈ ਘੱਟ ਆ ਜੀ। ਜਿਹੜੀ ਆ ਬਰੋਟੋਨ, ਇਹਦਾ ਜ਼ਿਆਦਾ ਰਿਜ਼ਲਟ ਆ ਜੀ, ਯਾਨੀ ਲੀਵਰ 52 ਦਾ ਘੱਟ ਰਿਜ਼ਲਟ ਆ। ਇਹ ਤੁਸੀਂ ਆਮ ਜਿੱਕਣਾ ਜਦ ਦਵਾਈ ਲਾਤੀ ਕਬੂਤਰਾਂ ਨੂੰ ਜੂਨਾਂ ਦੀ, 2-3 ਦਿਨ ਬਾਅਦ ਆਪਾਂ ਦਿੰਦੇ ਹੁੰਦੇ ਨਾ, 2-3 ਦਿਨ ਲਗਾਤਾਰ, ਅਤੇ ਆਹ ਲੀਵਰ 52 ਦੇ ਸਕਦੇ ਹਾਂ। ਇਹ ਜਿੱਕਣਾ ਕੋਈ ਰੈਗੂਲਰ ਕਬੂਤਰ ਦਾਣੇ 'ਤੇ ਰੁਕ ਗਿਆ ਜਾਂ ਕੋਈ ਹੋਰ ਸੋਗ ਸਾਗ 'ਚ ਆ ਗਿਆ, ਇਹ ਬਰੋਟਾਨ ਇਹ ਦੇ ਸਕਦੇ ਜਦੋਂ। ਯਾਨੀ ਇਹਦਾ ਇਕੱਲਾ ਦਵਾਈ ਦਵੂਈ ਨੂੰ ਲੀਵਰ ਦਾ ਹੀ ਆ ਇਕੱਲਾ ਫਾਇਦਾ, ਉਹਦੇ ਵਿੱਚ ਸਾਰੀ ਭੁੱਖ ਭੱਖ ਸਭ ਲੋਟ ਕਰ ਦਿੰਦੀ ਜੀ ਬਰੋਟਾਨ, ਠੀਕ ਹੈ ਜੀ। ਆਹ ਦੇਖੋ, ਆਹ ਮੈਂ ਤੁਹਾਨੂੰ ਦੱਸਿਆ ਪਤਾ ਜਦ ਆਪਣਾ ਆਹ ਉਹ ਬਣਾ ਕੇ ਰੱਖਿਆ ਪਤਾ ਜੀ ਮੇਰਾ, ਜਿਹੜਾ ਮੈਂ ਤੁਹਾਨੂੰ ਦੱਸਿਆ ਤਾਂ ਵੀ ਜਦ ਆਹ ਨਵੀਂ ਜਿਹੜੀ ਆਈ ਤੀ, ਜਿਹਦੇ 'ਤੇ ਸਾਲਟ ਹੈ ਨਹੀਂ ਤਾਂ power jel ਦਾ। ਅਤੇ ਆਪਾਂ ਨੇ ਆਹ ਦੇਖੋ ਲਿਕਸਨ ਪਾਊਡਰ, ਇਹ ਜਿਹੜਾ ਪੇਟ 'ਚ ਇਨਫੈਕਸ਼ਨ ਹੁੰਦੀ ਆ, ਇਹਦੇ ਵਿੱਚ ਦੋ ਕੁ ਚੁਟਕੀਆਂ ਪਾ ਲਈਆਂ ਤੀਆਂ, ਇਹਦੇ ਵਿੱਚ ਮਲਟੀ ਸਟਾਰ ਪਾ ਲਿਆ ਤਾਂ ਅਤੇ ਆਪਣੀ ਲੀਵਰ ਵਾਲੀ ਪਾ ਲਈ ਤੀ, ਫਿਰ ਚਾਰ ਚਾਰ ਬੂੰਦਾਂ ਦੇਣ, ਅਤੇ ਇਹਦਾ ਵੀ ਮੈਨੂੰ ਬਹੁਤ ਵਧੀਆ ਰਿਜ਼ਲਟ ਰਿਹਾ ਜੀ, ਕਬੂਤਰ ਤਰ ਬਰ ਤਰ ਹੋ ਜਾਂਦੇ ਤੀ। ਆਹ ਲਿਕਸਨ ਪਾਊਡਰ ਆ ਜੀ। ਇਹ ਮਤਲਬ ਆਪਾਂ ਹੁਣ ਜਿੱਕਣਾ ਸਿਆਲ ਦੇ ਵਿੱਚ ਕਬੂਤਰਾਂ ਨੂੰ ਹਫ਼ਤੇ ਦੇ ਵਿੱਚ ਇੱਕ ਵਾਰ ਯੂਜ਼ ਕਰਾ ਸਕਦੇ ਹਾਂ ਜੀ। ਯਾਨੀ ਮੈਂ ਕਦੇ ਮਿਣਿਆ ਤੇਣਿਆ ਤੇ ਨਹੀਂ, ਯਾਨੀ ਚੂੰਡੀਆਂ ਪਾ ਦਈਆਂ, ਦੋ ਚੂੰਡੀਆਂ ਅੱਧਾ ਲੀਟਰ ਪਾਣੀ ਦੇ ਵਿੱਚ ਇੱਕ ਨਹੀਂ, ਫਿਰ ਮੈਲਟ ਕਰਕੇ ਕਬੂਤਰਾਂ ਨੂੰ ਪਿਲਾ ਦਈਦਾ ਜੀ, ਠੀਕ ਹੈ ਜੀ। ਬਹੁਤ ਵਧੀਆ ਰਿਜ਼ਲਟ ਹੈ ਜੀ। ਇੱਕ ਆਪਣਾ ਪਾਊਡਰ ਆਉਂਦਾ, ਇੱਕ ਪਾਊਡਰ ਜੀ ਟੈਟਰਾਸਾਈਕਲੀਨ, ਉਹ ਮੈਂ ਡੱਬੀ 'ਚ ਪਾ ਕੇ ਰੱਖਿਆ ਹੋਇਆ ਜੀ। ਜਿੱਕਣਾ ਹੁਣ ਇੱਦਾਂ ਵੱਢਿਆ ਹੋਇਆ, ਉਹਦੀਆਂ ਡਲੀਆਂ ਬਣ ਜਾਂਦੀਆਂ ਜੀ, ਫਿਰ ਉਹ ਸੈੱਟ ਨਹੀਂ ਆਉਂਦਾ ਹੈਗਾ। ਮੈਂ ਡੱਬੀ 'ਚ ਪਾ ਕੇ ਥੱਲੇ ਹੀ ਰੱਖਿਆ ਵਾ ਉਹ। ਉਹਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਜਿੱਕਣਾ ਠੰਡ ਜ਼ਿਆਦਾ ਪੈ ਰਹੀ ਸੀ ਕਈ ਦਿਨ ਤੋਂ, ਹੁਣ 2 ਦਿਨ ਧੁੱਪਾਂ ਨਿਕਲਣ ਲੱਗੀ ਆ, ਜਿੱਕਣਾ ਠੰਡ ਜ਼ਿਆਦਾ ਪੈ ਰਹੀ ਆ, ਉਹ ਆਪਾਂ ਨੇ ਹਫ਼ਤੇ ਦੇ ਵਿੱਚ ਇੱਕ ਜਾਂ ਦੋ ਵਾਰ ਵਿੱਚ ਪਾ ਦੇਣਾ ਜੀ। ਉਹਦੀ ਡੋਜ਼ ਮੈਂ ਤੁਹਾਨੂੰ ਦੱਸ ਦਿੰਦਾ, ਮਤਲਬ ਚਮਚੇ ਦੀ ਜਿਹੜੀ ਪਿਛਲੀ ਨੋਕ ਆ, ਉਹ ਆਪਾਂ ਨੇ ਭਰ ਕੇ ਪਾ ਦੇਣੀ 1 ਲੀਟਰ ਪਾਣੀ ਦੇ ਵਿੱਚ, ਘੋਲ ਲੈਣੀ, ਯਾਨੀ ਉਹ ਠੀਕ ਰਹਿੰਦੀ, ਜ਼ਿਆਦਾ ਨਹੀਂ ਹੁੰਦੀ, ਘੱਟ ਨਹੀਂ ਹੁੰਦੀ। ਜੇ ਉਹ ਵੀ ਜ਼ਿਆਦਾ ਦੇ ਹੋ ਜਾਵੇ, ਉਹ ਵੀ ਨੁਕਸਾਨ ਕਰਦੀ ਹੈ ਜੀ, ਮਤਲਬ ਉਹ ਵੀ ਜ਼ਿਆਦਾ ਨੁਕਸਾਨ ਕਰਦੀ ਆ। ਇਹ ਤੁਸੀਂ ਦੇ ਸਕਦੇ ਦਵਾਈਆਂ ਜੀ, ਇਹ ਮਤਲਬ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਦਵਾਈਆਂ। ਇਹਦਾ ਯਾਨੀ ਫਾਇਦੇ ਹੀ ਫਾਇਦੇ। ਆਪਾਂ ਜਿੱਕਣਾ ਕੋਈ ਜ਼ਿਆਦਾ ਮੈਡੀਕਲੀ ਲੋੜ ਪੈਂਦੀ ਆ ਕਬੂਤਰ ਨੂੰ, ਆਪਾਂ ਦੇ ਕੇ ਨੌ ਬਰ ਨੌ ਕਰ ਸਕਦੇ ਹਾਂ। ਵੀਰੋ, ਬਾਜ਼ੀਆਂ ਆ ਗਈਆਂ ਹੁਣ, ਕਬੂਤਰ ਜਿਹੜਾ ਆਹ ਦਿਨਾਂ 'ਚ ਢਿੱਲਾ ਹੋ ਗਿਆ, ਫਿਰ ਉਹ ਤੁਹਾਨੂੰ ਪਤਾ ਦਵਾਈਆਂ ਦੇਣ ਨਾਲ ਗਾਹਾਂ ਗਰਮੀਆਂ ਪੈਣੀਆਂ, ਤੁਹਾਨੂੰ ਪਤਾ ਕਬੂਤਰ ਫਿਰ ਗਰਮੀ ਮੰਨਦਾ, ਠੀਕ ਹੈ ਜੀ। ਜਦ ਵੀ ਤੁਸੀਂ ਪੱਟਣੇ ਆ, 3-4 ਦਿਨ ਲੀਵਰ ਵਾਲੀ ਦੇਣੀ ਆ, ਲੀਵਰ ਟੌਨਿਕ ਦੇਣੀ ਆ 3-4 ਦਿਨ, ਠੀਕ ਹੈ ਜੀ। ਨਾਲ ਆਪਣਾ ਜਿਹੜਾ ਦਾਣਾ, ਕਣਕ, ਸਰ੍ਹੋਂ, ਛੋਲੇ, ਆਪਣਾ ਮੱਕੀ, ਇਹ ਚਾਰ ਚੀਜ਼ਾਂ ਆਪਣੀਆਂ ਪਾ ਸਕਦੇ ਹਾਂ ਜੀ, ਵਧੀਆ ਵਧੀਆ ਫੰਗ ਬਣਦੇ ਆ ਜੀ, ਠੀਕ ਹੈ ਜੀ। ਆਪਣਾ ਤੰਦਰੁਸਤ ਰਹਿਣ ਸਭ ਦੇ ਕਬੂਤਰ। ਵੀ ਆਪਣਾ ਚੈਨਲ ਸਾਰੇ ਵੀਰ ਸਬਸਕ੍ਰਾਈਬ ਕਰ ਲਓ। ਜਿੰਨੀ ਜਾਣਕਾਰੀ ਆਪਾਂ ਨੂੰ ਮਿਲੂਗੀ ਜੀ ਬਾਜ਼ੀਆਂ ਦੇ ਰਿਲੇਟਡ, ਬਾਜ਼ੀਆਂ 'ਤੇ ਆਪਾਂ ਨੂੰ ਮੌਕਾ ਮਿਲਿਆ ਸਭ ਦਿਖਾਉਣ ਦਾ ਬਾਜੀ, ਆਪਾਂ ਬਾਜੀ ਵੀ ਦਿਖਾਈ ਕਰਾਂਗੇ ਜੀ, ਜਿੱਦਾਂ ਬਾਜੀ ਦਾ ਪ੍ਰੋਸੈਸ ਹੋਇਆ ਕਰੂਗਾ, ਠੀਕ ਹੈ ਜੀ। ਆਪਾਂ ਜਿੰਨੀ ਉਸਤਾਦਾਂ ਕੋਲੋਂ ਜਾਣਕਾਰੀ ਸ਼ੇਅਰ ਹੁੰਦੀ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਸ਼ੇਅਰ ਕਰੇ ਕਰਾਂਗੇ ਜੀ। ਡੋਜ਼ ਦੱਸੇ ਕਰਾਂਗੇ ਦਵਾਈ ਦੀ ਕਿੰਨੀ ਦੇਣੀ ਆ, ਕਿੰਨੀ ਆਪਾਂ ਡੋਜ਼ ਲਾ ਸਕਦੇ ਹਾਂ ਜੀ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆ ਬੱਚਿਆਂ ਦਾ ਕਰ ਲਓ ਸ਼ੌਂਕ ਜੀ। ਇਹ ਆਪਾਂ ਪਹਿਲੀਆਂ ਬਾਜ਼ੀਆਂ ਛੱਡਾਂਗੇ ਜੀ। ਜਿੱਦਾਂ ਆਪਾਂ ਪਿਛਲੀ ਵਾਰ ਦਸੰਬਰ ਮਹੀਨੇ 'ਚ ਬੱਚੇ ਮਤਲਬ ਹੋ ਗਏ ਤੇ ਆਪਣੇ ਡਾਰ, ਫਿਰ ਆਪਾਂ ਨੇ ਫਰਵਰੀ ਫੁਰਵਰੀ 'ਚ ਅਤੇ ਅੜਾ ਅੜੂ ਕੇ ਮਾਰਚ ਮਾ ਛੱਡ ਲਏ ਤੇ ਜੀ ਪਹਿਲੀਆਂ ਬਾਜ਼ੀਆਂ। ਚਲੋ ਵਧੀਆ ਰਿਜ਼ਲਟ ਰਿਹਾ ਜੀ ਉਹਨਾਂ ਦਾ, ਯਾਨੀ ਪਹਿਲੀਆਂ ਬਾਜ਼ੀਆਂ ਉਹਨਾਂ ਨੇ ਜਿੱਤ ਲਈਆਂ ਤੀਆਂ ਦੋਏ ਜੀ। ਆਪਾਂ ਨਿਓਲ ਕੇ ਛੱਡ ਲਿਆ ਤੇ ਇੱਕ ਉਹ ਬਨੂੜ ਕੋ ਹਸਨਪੁਰ ਉੱਧਰ ਪਹਿਲੀਆਂ ਬਾਜ਼ੀਆਂ ਛੱਡ ਲਈਆਂ ਤੇ ਜੀ। ਬਾਬੇ ਨੇ ਬੜੀ ਕਿਰਪਾ ਕਰੀ ਜੀ। ਬਾਕੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੋਈ ਗਲਤੀ ਫਲਤੀ ਭੁੱਲ ਚੁੱਕ ਮਾਫ ਕਰਨੀ ਜੀ। ਵੀਡੀਓ ਦੇ ਵਿੱਚ ਕੋਈ ਗਲਤ ਇਨਫੋਰਮੇਸ਼ਨ ਹੋਈ, ਵੀਰ ਬਣ ਕੇ ਕਮੈਂਟ ਬਣ ਕੇ ਦੱਸ ਦਿਓ ਜੀ, ਕਿ ਮੈਂ ਜੋ ਵਰਤਦਾ ਤੁਹਾਨੂੰ ਉਹੀ ਸਾਰਾ ਕੁਝ ਦੱਸਿਆ ਜੀ। ਬਾਕੀ ਹਰੇਕ ਭਰਾ ਦੀ ਆਪਣੀ ਆਪਣੀ ਸਮਝ ਹੈ। ਕਈ ਪੁਰਾਣੇ ਨੇ ਬੰਦੇ, ਪੁਰਾਣੇ ਤਾਂ ਨਾ ਉਹ ਕਰਨ, ਕੋਈ ਚੱਕਰ ਨਹੀਂ ਜੀ। ਨਵਿਆਂ ਵਾਸਤੇ ਜਿੱਕਣਾ ਹੁਣ ਅਸੀਂ ਵੀ ਨਵੇਂ ਹੀ ਆ ਜੀ। ਹਾਂਜੀ, ਕੋਈ ਜਾਣੀ ਕਬੂਤਰਬਾਜ਼ਾਂ ਨਾਲ ਜੁੜਿਆਂ ਨੂੰ ਬਾਹਲਾ ਟਾਈਮ ਹੋ ਗਿਆ, ਜਾਣੀ ਰੱਖਿਆਂ ਨੂੰ ਦੋ ਦੋ ਕੁ ਸਾਲ ਹੋਏ ਆ ਜੀ, ਸਾਲ। ਤਾਂ ਕਰਕੇ ਜੋ ਜਾਣਕਾਰੀ ਆਪਾਂ ਘਰਾਂ ਵਰਤਦੇ ਹਾਂ ਜੀ, ਆਪਾਂ ਉਹੀ ਸ਼ੇਅਰ ਕਰਦੇ ਹਾਂ ਜੀ ਤੁਹਾਡੇ ਨਾਲ। ਇਹ ਦਵਾਈਆਂ ਆਪਣੇ ਕੋਲ ਲਿਆ ਕੇ ਰੱਖੋ ਜੀ। ਬਾਕੀ ਜੋ ਆਪਾਂ ਪਾਊਡਰ ਵੀ ਲਿਆਵਾਂਗੇ ਜੀ, ਐਨਰਜੀ ਵਾਲਾ, ਰਿਕਵਰੀ ਵਾਲਾ ਜੋ ਹੁੰਦਾ ਆਪਣਾ ਕੈਲਸ਼ੀਅਮ, ਸਾਰਾ ਪਾਊਡਰ ਜੋ ਲਿਆਏਂਗੇ ਰਿਕਵਰੀ ਵਾਲਾ, ਸਭ ਤੁਹਾਨੂੰ ਸ਼ੇਅਰ ਕਰਾਂਗੇ ਜੀ, ਐਨ ਯੂਜ਼ ਕਰਕੇ ਵੀ ਦਿਖਾਏਂਗੇ ਜੀ। ਧੰਨਵਾਦ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।